ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸਾਨੂੰ ਨਰੇਗਾ ਦਾ ਕੰਮ ਚਲਾਓ, ਸਾਨੂੰ ਨਰੇਗਾ ਦਾ ਕੰਮ ਚਲਾਓ। ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਸਾਨੂੰ ਨਰੇਗਾ ਦਾ ਕੰਮ ਚਲਾਓ, ਸਾਡਾ ਨਰੇਗਾ ਦਾ ਕੰਮ ਚਲਾਓ।
ਹੱਸਣਾ ਨਹੀਂ, ਹੱਸਣਾ।
ਕੀ ਨਾਮ ਆ ਆਪਣਾ? ਕੀ ਕਹਿਣਾ ਚਾਹੋ ਤੁਸੀਂ, ਧਰਨਾ ਲਾਇਆ ਇੱਥੇ?
ਮਨਜੀਤ ਕੌਰ ਜੀ।
ਕੀ ਕਾਰਨ ਹੈ ਧਰਨਾ ਲਾਇਆ?
ਸਾਨੂੰ ਜੀ ਨਰੇਗਾ ਦਾ ਕੰਮ ਨਹੀਂ ਆਉਂਦਾ। ਜੇ ਆਉਂਦਾ ਗਾ, ਇੱਕ ਹਫ਼ਤਾ ਆਉਂਦਾ, 6 ਦਿਨ ਆਉਂਦਾ ਗਾ, ਮੁੜ ਕੇ 2 ਮਹੀਨੇ ਫੇਰ ਨਹੀਂ ਆਉਂਦਾ। ਸਾਨੂੰ ਨਰੇਗਾ ਦਾ ਕੰਮ ਜਮੀ ਨਹੀਂ ਆਉਂਦਾ ਜੀ। ਹਾਂਜੀ, ਸਾਡੀਆਂ ਦੋ ਸ਼ਿਫਟਾਂ, ਇੱਕ ਸ਼ਿਫਟ ਚੋਂ ਦੋ, ਇੱਕ ਬਣਾਉਣੀ ਚਾਹੀਦੀ ਆ ਦੋ ਸ਼ਿਫਟਾਂ ਚੋਂ। ਸਾਡੇ 100 ਬੰਦਾ ਹੁੰਦਾ ਨਹੀਂ, ਦੋ ਸ਼ਿਫਟਾਂ ਬਣਾ ਦਿੰਦੇ ਆ ਉਹਦੀਆਂ। ਮੇਟ ਆ ਜਾਓ।
ਮੇਟ ਆ ਜਾਓ।
ਨਹਿਰੀ ਮਹਿਕਮੇ ਦਾ ਕੰਮ ਨਹੀਂ ਆਉਂਦਾ। ਕਹਿ ਦਿੰਦੇ ਨਹਿਰੀ ਮਹਿਕਮੇ ਦਾ ਤੁਹਾਡਾ ਕੰਮ ਹੀ ਨਹੀਂ ਮਿਲਦਾ ਤੁਹਾਨੂੰ, ਦੂਜੇ ਚੱਕਾਂ ਨੂੰ ਦੋਨਾਂ ਨੂੰ ਆਉਂਦਾ।
ਪਹਿਲਾਂ ਹੁਣ ਤੱਕ ਤੁਸੀਂ ਕਿੰਨਾ ਕੰਮ ਕਰ ਚੁੱਕੇ ਹੋ, ਕਿੰਨਾ ਚਿਰ?
ਅਸੀਂ ਜੀ ਹੁਣ ਕਰੇ ਨਹੀਂ, 6 ਦਿਨ ਲਾਏ ਆ ਅਸੀਂ, 2 ਮਹੀਨੇ ਹੋ ਗਏ 6 ਦਿਨ ਲਾਇਆਂ ਨੂੰ।
12-12 ਦਿਨਾਂ ਦਾ ਕੰਮ ਆਇਆ ਬਾਈ।
ਦਿਹਾੜੀ ਕਿੰਨੀ ਦਿੰਦੇ ਤੁਹਾਨੂੰ?
ਸਾਨੂੰ 322 ਰੁਪਏ ਦਿੰਦੇ ਆ ਜੀ, ਤੇ ਆਉਂਦੇ ਹੈ ਨਹੀਂ, 318 ਹੀ ਆਉਂਦੇ ਆ ਸਾਨੂੰ।
ਤੇ ਹੋਰ ਤੁਹਾਡੀ ਕੀ ਮੰਗ ਹੈ ਫਿਰ, ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਕਹਿੰਦੇ ਵੀ ਸਾਡਾ ਕੰਮ ਚੱਲੇ।
ਸਾਡਾ ਨਰੇਗਾ ਦਾ ਕੰਮ ਵੱਧ ਤੋਂ ਵੱਧ ਚੱਲੇ।
ਜਾਂਦਾ ਸਾਡੇ।
ਸਾਨੂੰ ਕਹਿ ਦਿੰਦਾ ਤੁਹਾਡੇ ਤਾਂ ਪੈਸੇ ਹੀ ਨਹੀਂ, ਤੁਹਾਡੇ ਪਿੰਡ ਦੇ ਤਾਂ ਨਰੇਗਾ ਦੇ ਪੈਸੇ ਨਹੀਂ ਆਏ, ਕੰਮ ਕਾਹਦਾ ਚਲਾਈਏ? ਸੈਕਟਰੀ ਵੀ ਕਹਿ ਦਿੰਦਾ ਗਾ ਵੀ ਕੰਮ ਕਾਹਦਾ ਚਲਾਈਏ, ਤੁਹਾਡੇ ਤਾਂ ਪੈਸੇ ਹੀ ਨਹੀਂ ਆਉਂਦੇ।
ਇੱਕ ਪਿੰਡ ਦਾ ਕੰਮ ਹੋਊਗਾ, ਬਾਹਰ ਜਾ ਕੇ ਅਰਜ਼ੀਆਂ ਉਹ ਕਰਦੇ ਆ, ਹਾਜ਼ਰੀਆਂ ਲਾਉਂਦੇ ਆ।
ਹਾਜ਼ਰੀਆਂ।
ਕਿਹੜਾ ਪਿੰਡ ਆਪਣਾ, ਕਿਹੜਾ ਪਿੰਡ ਹੈ?
ਚੱਕ ਰਾਮ ਸਿੰਘ ਵਾਲਾ ਜੀ।
ਸਾਰੇ ਇੱਕ ਪਿੰਡ ਦੇ ਹੋ?
ਹਾਂਜੀ।
ਠੀਕ ਹੈ ਜੀ।